ਬਾਪੂ ਸੁਖਮਨੀ ਸਾਹਿਬ ਦੀ ਬਾਣੀ ਅੰਦਰ ਫਰਮਾਨ ਕਰਦੇ, ਤੁਸੀਂ ਵਿਸ਼ਵਾਸ ਕਰੋ, ਤੁਸੀਂ ਆਪਣੇ ਗੁਰੂ ਮੁਰਸ਼ਿਦ ਤੇ ਭਰੋਸਾ ਰੱਖੋ। ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਇਹ ਮਨ ਵਿੱਚੋਂ ਪੈਦਾ ਹੋਊਗਾ, ਵਿਸ਼ਵਾਸ ਤੁਹਾਨੂੰ ਰੱਖਣਾ ਪੈਣਾ। ਇਹ ਕਾਰਜ ਤੁਸੀਂ ਕਰਨਾ। ਅੱਛਾ, ਇੱਥੇ ਹੀ ਬਸ ਨਹੀਂ, ਜਿਸ ਅੰਮ੍ਰਿਤ ਨੂੰ ਸੰਸਾਰ ਖੋਜਦਾ ਫਿਰਦਾ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸ਼ਰਾਮ। ਇਹ ਵੀ ਸਾਨੂੰ ਨਹੀਂ ਪਤਾ ਹੈ, ਇਹ ਵੀ ਅਸੀਂ ਬਾਹਰੋਂ ਲੱਭਦੇ ਫਿਰਦੇ ਹਾਂ। ਇਸ ਕਰਕੇ ਇਹ ਸਾਨੂੰ ਤਾਂ ਮਿਲੂਗਾ ਜੇ ਸਾਡਾ ਗੁਰਮੁਖੋ ਜੀਵਨ ਦਾ ਜਿਹੜਾ ਸਤਾਰਾ ਉਹ ਉੱਚਾ ਹੋਊਗਾ। ਅਸੀਂ ਬੁਰਾਈਆਂ ਨੂੰ ਹੋੜਾਂਗੇ, ਗੁਣਾਂ ਨੂੰ ਧਾਰਨ ਕਰਾਂਗੇ, ਫਿਰ ਇਹ ਆਹਿਸਤਾ ਆਹਿਸਤਾ ਸਾਡੇ ਅੰਦਰ ਗੁਰਮੁਖੋ ਇਹਦਾ ਪ੍ਰਭਾਵ ਆਊ। ਤੇ ਜੇ ਇਸੇ ਤਰ੍ਹਾਂ ਹੀ ਜੀਵਨ ਜਿਉਣਾ, ਮਨਮੁਖ ਅਹੰਕਾਰੀ ਮਹਿਲ ਨਾ ਜਾਣੈ, ਖਿਨ ਆਗੈ ਖਿਨ ਪੀਛੈ, ਫਿਰ ਗੁਰਮੁਖੋ ਕਿਤੇ ਨਹੀਂ ਪਹੁੰਚਿਆ ਜਾਣਾ। ਗੁਣ ਵੀ ਇਕੱਠੇ ਕਰਨੇ ਤੇ ਔਗੁਣ ਵੀ ਇਕੱਠੇ ਕਰੀ ਜਾਣੇ, ਫਿਰ ਇਹਦੇ ਨਾਲ ਕੋਈ ਲਾਹਾ ਤੇ ਮਿਲਿਆ ਹੀ ਨਾ, ਫਿਰ ਤੇ ਉੱਥੇ ਦੇ ਉੱਥੇ ਖਲੋਤੇ ਰਹਿ ਗਏ। ਇਸ ਕਰਕੇ ਆਪਣੇ ਜੀਵਨ ਨੂੰ ਜੇ ਉਚੇਰਾ ਚੁੱਕਣਾ ਤੇ ਔਗਣਾਂ ਦੇ ਨਾਲ ਪ੍ਰੀਤ ਛੱਡਣੀ ਪਊ, ਗੁਣਾਂ ਦੇ ਨਾਲ ਪ੍ਰੀਤ ਵਧਾਉਣੀ ਪਊ, ਤੇ ਇਹ ਖਜ਼ਾਨਾ ਤੁਹਾਨੂੰ ਤੁਹਾਡੇ ਅੰਦਰੋਂ ਮਿਲੂਗਾ। ਇਹ ਪਰਮ ਖਜ਼ਾਨਾ, ਪਰਮ ਨਿਧਾਨ ਹੈ, ਇਹ ਤੁਹਾਡੇ ਅੰਦਰ ਹੀ ਲੁਕਿਆ ਹੋਇਆ ਹੈ।